ਕ੍ਰਿਸਮਸ ਦਾ ਸ਼ੁਭ ਦਿਹਾੜਾ Beth Saida Church, Preet Enclave, Fatehgarh Churian Road ਵਿਖੇ ਪਾਸਟਰ ਜੌਨ ਵਿਲੀਅਮ ਦੀ ਅਗਵਾਈ ਹੇਠ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਉਹਨਾਂ ਸਾਰੀ ਸੰਗਤ ਨੂੰ ਪ੍ਰਭੂ ਯੀਸ਼ੂ ਦੇ ਆਗਮਨ ਦਿਵਸ ਦੀ ਵਧਾਈ ਦਿੱਤੀ ਅਤੇ ਪ੍ਰਭੂ ਜੀ ਵੱਲੋਂ ਲੋਕਾਈ ਲਈ ਦਿੱਤੇ ਗਏ ਸੰਦੇਸ਼ ਸੁਣਾਏ ਅਤੇ ਉਹਨਾਂ ਵੱਲੋਂ ਦਰਸਾਏ ਗਏ ਮਾਨਵਤਾ ਦੀ ਸੇਵਾ ਅਤੇ ਆਪਸੀ ਭਾਈਚਾਰੇ ਦਾ ਸੰਦੇਸ਼ ਦਿੱਤਾ। ਇਸ ਮੌਕੇ ਪਾਸਟਰ ਉਲਫਤ ਰਾਜ, ਸਾਹਿਬ ਚੰਦ, ਵਿਕਟਰ ਮਸੀਹ ਅਤੇ ਸਤਵਿੰਦਰ ਸਿੰਘ ਸਣੇ ਸੰਗਤ ਨੇ ਪ੍ਰਭੂ ਯੀਸ਼ੂ ਦਾ ਗੁਣਗਾਨ ਕੀਤਾ।
ਮੈਂ ਪਾਸਟਰ ਜੌਨ, ਜੋ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਰਹਿਣ ਵਾਲਾ, Beth Saida Church ਦੇ ਵਿੱਚ ਮੁੱਖ ਪ੍ਰਚਾਰਕ ਹਾਂ। ਸੋ ਪੂਰੇ ਦੇਸ਼ ਦੇ ਵਿੱਚ ਜੋ ਕਿ ਅੱਜ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਪ੍ਰਭੂ ਦਾ ਧੰਨਵਾਦ ਕੀਤਾ ਜਾ ਰਿਹਾ। ਅਸੀਂ ਪੂਰੇ ਦੇਸ਼ ਵਿੱਚ ਰੱਬ ਦੀ ਵਡਿਆਈ ਕਰ ਰਹੇ ਹਾਂ ਔਰ ਸਭ ਭੈਣਾਂ ਭਰਾਵਾਂ ਨੂੰ ਸ਼ੁਭ ਕਾਮਨਾ ਦਿੰਦੇ ਹਾਂ, ਵੱਡੇ ਦਿਨ ਵਿੱਚ ਬੜੀਆਂ ਖੁਸ਼ੀਆਂ ਮਿਲਣ, ਨਵਾਂ ਸਾਲ ਉਹਨਾਂ ਦੇ ਵਾਸਤੇ ਖੁਸ਼ੀ ਭਰਿਆ ਜੀਵਨ ਲੈ ਕੇ ਆਏ। ਪ੍ਰਭੂ ਯਿਸੂ ਮਸੀਹ ਮੁਕਤੀਦਾਤਾ ਹੈ, ਜੋ ਵੀ ਕੋਈ ਵਿਸ਼ਵਾਸ ਕਰੇਗਾ ਉਹਦੇ ਤੇ ਤੇ ਬਚਾਇਆ ਜਾਏਗਾ। ਸਭ ਭੈਣ ਭਰਾ ਤੇ ਵਿਸ਼ਵਾਸ ਕਰਨ ਅਤੇ ਬਚਾਏ ਜਾਣ। ਮੈਂ ਇਹੋ ਚਾਹੁੰਦਾ ਹਾਂ ਕਿ ਪ੍ਰਭੂ ਯਿਸੂ ਮਸੀਹ ਸ਼ਾਂਤੀ ਦਾ ਰਾਜਕੁਮਾਰ ਹੈ। ਪ੍ਰਭੂ ਆਪ ਸਾਨੂੰ ਬਰਕਤ ਦੇ। ਆਮੀਨ।